ਕਿੱਥੇ ਮਿਲਦੇ ਆ ਜੀ? ਤੁਹਾਨੂੰ ਪਤਾ ਹੀ ਆ ਵੀ ਇਹ ਤਾਂ ਲੜਾਈ ਲੜਨੀ ਪੈਂਦੀ ਹੈ ਜੀ, ਤਾਂ ਮਿਲਦੇ ਆ ਜੀ। ਪ੍ਰਸ਼ਾਸਨ ਸੁੱਤਾ ਪਿਆ ਆ।
ਔਰ ਇਸ ਟਾਈਮ 1000 ਬੰਦੇ ਤੋਂ ਉੱਤੇ ਆ ਦੇਖੋ। ਬਿਲਕੁਲ ਸਰ, ਬਹੁਤ ਪਰੇਸ਼ਾਨ ਆ ਸਰ, 3 ਦਿਨ ਹੋ ਗਏ।
ਪ੍ਰਸ਼ਾਸਨ ਬਹੁਤ ਜ਼ਿਆਦਾ ਡਿਲੇ ਕਰ ਰਿਹਾ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀਗਾ।
ਨਿੱਕੀ ਜਿਹੀ ਬੱਚੀ ਗਈ ਹੈ, ਅੱਗੋਂ ਬੱਚੇ ਹੋਰ ਵੀ ਸਾਡੇ ਵੀ ਪੜ੍ਹਦੇ ਆ, ਲੜਕੇ ਵੀ ਲੜਕੀਆਂ, ਸਾਰੇ ਬੱਚੇ ਹੀ ਨੇ ਸਾਡੇ।
ਪ੍ਰਸ਼ਾਸਨ ਜ਼ੀਰੋ ਹੈ। ਜਿਹੜੇ ਫਾਈਨੈਂਸ਼ੀਅਲੀ ਸਟਰੋਂਗ ਨੇ ਉਹਨਾਂ ਦੀ ਸੁਣਵਾਈ ਹੈ, ਸਾਡਾ 1000 ਬੰਦਾ ਫੀਕਾ ਉਹਨਾਂ ਮੂਹਰੇ। ਨਾ ਸਾਡੀ ਥਾਣੇ 'ਚ ਸੁਣਵਾਈ ਹੈ, ਨਾ ਸਾਡੀ ਕਚਹਿਰੀਆਂ 'ਚ ਸੁਣਵਾਈ, ਅਸੀਂ ਕਿੱਥੇ ਜਾਈਏ ਜੀ? ਤੁਹਾਨੂੰ ਇਨਸਾਫ ਦਿਵਾਨੇ ਆ ਕੇ ਕਹਿ ਕੇ ਚੱਲ ਜਾਂਦੇ ਵੀ ਤੁਹਾਡੀ ਕਾਰਵਾਈ ਹੋਊਗੀ, ਕੋਈ ਨਹੀਂ।
ਚੈਨਲ ਦੇ ਉੱਤੇ ਕਹਿ ਰਹੇ ਨੇ ਸਰ ਸਾਡੇ ਸਕੂਲ ਦੀ ਬੱਸ ਹੀ ਨਹੀਂ ਹੈਗੀ।
ਤਾਂ ਇੱਕ ਸਿੰਪਲ ਪ੍ਰਿੰਸੀਪਲ ਨਹੀਂ ਇਹਨਾਂ ਤੋਂ ਫੜਿਆ ਜਾ ਰਿਹਾ।
ਉਹ ਅੰਦਰੋਂ ਪਤਾ ਲੱਗਿਆ ਵੀ ਕਿਸੇ ਵੀ ਬੱਸ ਦੇ ਨਾਲ ਕੋਈ ਵੀ ਕੰਡਕਟਰ ਨਹੀਂ ਆਂਦਾ ਡਰਾਈਵਰ ਦੇ ਨਾਲ।
ਏਡੇ ਵੱਡੇ ਮੁੰਜਾਲਸ ਨਾਲ ਆਪਾਂ ਲੜ ਰਹੇ ਹਾਂ, ਮੈਨੂੰ ਲੱਗਦਾ ਨਹੀਂ ਕਿ ਇੰਨੀ ਛੇਤੀ ਹੱਲ ਹੋ ਪਾਊਗਾ। ਹਲੇ ਤਾਂ 2 ਹੀ ਦਿਨ ਹੋਏ ਨੇ।
4 ਦਿਨ ਹੋ ਗਏ ਅੱਜ ਬੱਚੀ ਦੀ ਮੌਤ ਹੋਈ ਨੂੰ ਜੀ, ਪਰ ਸਾਨੂੰ ਇਨਸਾਫ ਹਜੇ ਤੱਕ ਨਹੀਂ ਮਿਲਿਆ। ਬਸ ਅਮੀਰ ਘਰਾਣਾ ਹੋਣ ਕਰਕੇ ਉਹਨਾਂ ਨੂੰ ਹੱਥ ਨਹੀਂ ਪਾ ਰਿਹਾ ਹੈਗਾ ਜੀ। ਔਰ ਪ੍ਰਸ਼ਾਸਨ ਵੱਲੋਂ ਸਾਨੂੰ ਦੋਨਾਂ ਪਾਸਿਓਂ ਕੋਈ ਮਦਦ ਨਹੀਂ ਮਿਲੀ ਹੈਗੀ। ਸਭ ਸਕੂਲ ਦੇ ਅੰਦਰ ਨਹੀਂ, ਇਸ ਪੂਰੇ ਸ਼ਹਿਰ ਦੇ ਵਿੱਚ ਇਹ ਬੱਸਾਂ ਕਾਤਲ ਬਣ ਕੇ ਘੁੰਮ ਰਹੀਆਂ।
ਸਬੂਤ ਮਿਟਾਏ ਗਏ, ਜਿਹੜੇ ਕੈਮਰੇ ਸੀਗੇ ਲੱਗੇ ਹੋਏ ਉਹ ਸਾਨੂੰ ਦਿਖਾਈ ਨਹੀਂ ਗਏ, ਤੋੜੇ ਨਹੀਂ ਗਏ, ਸਾਰੇ ਸਬੂਤ ਮਿਟਾਤੇ।
ਪਹਿਲਾ ਪੁਆਇੰਟ, ਫੀਮੇਲ ਅਟੈਂਡੈਂਟ ਹੋਣੀ ਜ਼ਰੂਰੀ ਹੈ, ਜੇ ਇੱਕ ਲੜਕੀ ਵਿੱਚ ਬੈਠੀ ਹੈ ਤਾਂ ਵੀ ਬਿਲਕੁਲ ਵੀ ਨਹੀਂ ਸੀਗੀ ਕੋਈ, ਠੀਕ ਹੈ। ਉਸ ਤੋਂ ਬਾਅਦ ਬੱਸ 'ਚ ਕੈਮਰੇ ਹੋਣੇ ਜ਼ਰੂਰੀ ਨੇ, ਕੋਈ ਕੈਮਰਾ ਨਹੀਂ ਸੀ ਬੱਸ ਦੇ ਵਿੱਚ ਸਰ।
ਇਹ ਗੁਲੇਰੀਆ ਜਿਹੜਾ ਨਾ ਆਪਣੇ ਆਪ ਨੂੰ ਸੀਐਮ ਸਮਝ ਬੈਠਾ ਜੀ ਹੈ, ਇਹਦੇ ਪਿੱਛੇ ਇਹਨੂੰ ਵਿਚਾਰੀ ਇੱਕ ਬੈਗ ਜਿਹੜੀ ਵਿਚਾਰੀ ਤੁਸੀਂ ਸਾਰੇ ਜਾਣਦੇ ਹੋ ਤੇ ਬੈਗ ਕਿਹਦੀ ਹੈਗੀ ਹੈ।
ਇਹਨਾਂ ਵੱਲੋਂ ਕੈਂਡਲ ਮਾਰਚ ਕੀਤਾ ਜਾ ਰਿਹਾ। ਗ੍ਰਿਫਤਾਰੀ ਬਾਰੇ ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਅਜੇ ਅਸੀਂ ਪੂਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹਨਾਂ ਦੀ। ਡਰਾਈਵਰ ਜਿਹੜਾ ਉਹ ਗ੍ਰਿਫਤਾਰ ਕਰ ਲਿਆ, ਗੱਡੀ ਬਰਾਮਦ ਕਰ ਲਈ ਹੈ।
ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲਪੁਰ ਮਾਇਰਾ ਜਿਹੜੀ ਹੈ BCM school ਦੇ ਵਿੱਚ ਜਿਹਦੀ ਮੌਤ ਹੋ ਗਈ ਸੀ, ਉਸ ਦੇ ਚਲਦੇ ਹੋਏ ਕੈਂਡਲ ਮਾਰਚ ਜਿਹੜਾ ਕੱਢਿਆ ਜਾ ਰਿਹਾ, ਉਹ ਤਸਵੀਰ ਦਿਖਾ ਰਹੇ ਤੁਹਾਨੂੰ। ਉਹ ਪਿੱਛੇ ਮਾਇਰਾ ਦਾ ਪੂਰਾ ਪੂਰਾ ਪਰਿਵਾਰ ਜਿਹੜਾ ਉਹ ਤਸਵੀਰ ਦਿਖਾ ਰਹੇ ਤੁਹਾਨੂੰ। ਇੱਧਰ ਆਓ, ਤੁਹਾਨੂੰ ਉਹ ਤਸਵੀਰ ਜਿਹੜੀ ਹੈ ਦਿਖਾਈ ਜਾ ਰਹੀ ਹੈ ਕਿ ਮਾਇਰਾ ਜਿਹੜੀ ਸੀਗੀ ਉਹਦੇ ਬੱਚੇ ਜਿਹੜੇ ਨੇ, ਇੱਥੇ ਬੱਚੇ ਵੀ ਜਿਹੜੇ ਪਹੁੰਚੇ ਨੇ। ਇਹ ਤਸਵੀਰ ਦਿਖਾਣੀ ਕਿਤੇ ਨਾ ਕਿਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਅਰੈਸਟ ਜਿਹੜੇ ਨੇ ਜੋ ਪ੍ਰਿੰਸੀਪਲ ਜਿਹੜੇ ਹੈਗੇ ਨੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਪੂਰੀ ਮੰਗ ਹੈ। ਬੱਚਿਆਂ ਨੇ ਕੈਂਡਲ ਹੱਥੇ ਫੜੀ ਹੋਈ ਹੈ, ਨਿੱਕੇ ਨਿੱਕੇ ਬੱਚੇ ਨੇ ਇਸ ਸਮੇਂ ਰੋਡ ਦੇ ਉੱਤੇ ਆ ਕੇ ਇਨਸਾਫ ਮੰਗਣ ਦੀ ਗੱਲ ਕਰ ਰਹੇ ਨੇ ਕਿ ਇਨਸਾਫ ਦੇਖੋ ਕਿਸ ਤਰ੍ਹਾਂ ਮਿਲਦਾ ਵਾ ਕਿ ਕੈਂਡਲ ਮਾਰਚ ਕਰਨਾ ਪੈਂਦਾ ਵਾ। ਦਿਲਰੋਜ਼ ਤੁਹਾਨੂੰ ਸਾਰਿਆਂ ਨੂੰ ਯਾਦ ਹੋਣੀ ਹੈ ਕਿ ਦਿਲਰੋਜ਼ ਵੀ ਵਾਸਤੇ ਵੀ ਕੈਂਡਲ ਮਾਰਚ ਕੱਢੇ ਗਏ ਸੀਗੇ ਕਿ ਜਸਟਿਸ ਮੰਗਣ ਵਾਸਤੇ ਅਗਰ ਰੋਡ ਦੇ ਉੱਤੇ ਕੈਂਡਲ ਮਾਰਚ ਕੱਢਣੇ ਪੈ ਜਾਣ ਤੇ ਆਖਿਰ ਕੀ ਫਾਇਦਾ ਹੁੰਦਾ ਵੇ। ਤਸਵੀਰ ਦਿਖਾ ਰਹੇ ਹਾਂ ਕਿ ਦਿਲਰੋਜ਼ ਵਾਸਤੇ ਵੀ ਕੈਂਡਲ ਮਾਰਚ ਕਰਨਾ ਪੈ ਗਿਆ ਸੀਗਾ ਤੇ ਇਸ ਲੜਕੀ ਵਾਸਤੇ ਵੀ ਕੈਂਡਲ ਮਾਰਚ ਕਰਨਾ ਪੈ ਗਿਆ। ਕੀ ਇਨਸਾਫ ਹੈ ਤਾਂ ਮਿਲਦੇ ਨਹੀਂਗੇ?
ਕਿੱਥੇ ਮਿਲਦੇ ਆ ਜੀ? ਤੁਹਾਨੂੰ ਪਤਾ ਹੀ ਆ ਵੀ ਇਹ ਤਾਂ ਲੜਾਈ ਲੜਨੀ ਪੈਂਦੀ ਹੈ ਜੀ, ਤਾਂ ਮਿਲਦੇ ਆ ਜੀ। ਪ੍ਰਸ਼ਾਸਨ ਸੁੱਤਾ ਪਿਆ ਆ, ਵੱਡੇ ਘਰਾਣੇ ਨਾਲ ਮਿਲੇ ਹੋਏ ਆ ਜੀ। ਇਨਸਾਫ ਲਈ ਤਾਂ ਫਿਰ ਇਹ ਕੁਝ ਕਰਨਾ ਹੀ ਪੈਂਦਾ ਜੀ, ਇਹ ਇਸ ਤੋਂ ਬਿਨਾਂ ਕੋਈ ਹੈ ਨਹੀਂ।
ਨਹੀਂ ਫਿਰ ਪ੍ਰਸ਼ਾਸਨ ਕਿੱਥੇ ਹੈ? ਪ੍ਰਸ਼ਾਸਨ ਕੀ ਗੱਲ ਕਰਦਾ?
ਪ੍ਰਸ਼ਾਸਨ ਸੁੱਤਾ ਪਿਆ ਜੀ।
ਪ੍ਰਿੰਸੀਪਲ ਦਾ ਬਿਆਨ ਦੇਖੋ ਤੁਸੀਂ, ਕਿੱਦਾਂ ਦੇ ਬਿਆਨ ਦੇ ਰਿਹਾ ਉਹ। ਔਰ ਇਸ ਟਾਈਮ 1000 ਬੰਦੇ ਤੋਂ ਉੱਤੇ ਆ ਦੇਖੋ। ਬਿਲਕੁਲ ਸਰ, ਬਹੁਤ ਪਰੇਸ਼ਾਨ ਆ ਸਰ, 3 ਦਿਨ ਹੋ ਗਏ।
ਨਹੀਂ, ਕਿਸ ਤਰ੍ਹਾਂ ਵੀ ਬੱਚੀ ਦੇ ਹੱਕ ਦੇ ਵਿੱਚ ਕੈਂਡਲ ਮਾਰਚ ਕੱਢਿਆ ਜਾ ਰਿਹਾ ਤੇ ਦਿਲਰੋਜ਼ ਦੀ ਵੀ ਇਹੀ ਗੱਲ ਸੀਗੀ, ਕਿਉਂ ਪ੍ਰਸ਼ਾਸਨ ਫਿਰ ਇਦਾਂ ਕਰਦਾ ਪਿਆ ਬੱਚੇ ਨੂੰ?
ਰੋਜ਼ ਪ੍ਰਸ਼ਾਸਨ ਬਹੁਤ ਜ਼ਿਆਦਾ ਡਿਲੇ ਕਰ ਰਿਹਾ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀਗਾ ਕੱਲ੍ਹ ਵੀ ਆਰੋਪੀਆਂ ਨੂੰ ਸਵੇਰੇ ਕੱਲ੍ਹ ਅੱਜ ਗ੍ਰਿਫਤਾਰ ਕੀਤਾ ਜਾਏਗਾ, ਲੇਕਿਨ ਉਹਦੇ ਵਾਸਤੇ ਕੋਈ ਵੀ ਕਾਰਵਾਈ ਨਹੀਂ ਹੋਈ ਜੀ।
ਭਾਈ ਆ ਨੀਚੇ ਮੋਮਬੱਤੀ ਦੇਖ ਕੇ ਯਾਰ।
ਅੱਛਾ
ਅਸੀਂ ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਜਿੰਨੀ ਜਲਦੀ ਹੋ ਸਕੇ ਸਾਡੀ ਬੱਚੀ ਦੇ Parents ਨੂੰ ਸਾਨੂੰ ਇਨਸਾਫ ਦਿੱਤਾ ਜਾਵੇ।
ਪੁੱਤ, ਤੁਸੀਂ ਵੀ ਅੱਜ ਇੱਥੇ ਹੋ ਇੱਕ ਬੱਚੇ ਦੇ ਇਨਸਾਫ ਵਾਸਤੇ, ਕਿ ਸਕੂਲ ਦੇ ਪ੍ਰਿੰਸੀਪਲਾਂ ਦੇ ਉੱਤੇ ਕੋਈ ਗਾਰਡ ਨਹੀਂ ਟਿਕਦੀ, ਕਿ ਉਹ ਕਾਰਵਾਈ ਨਹੀਂ ਕਰ ਸਕਦੇ ਪੁੱਤ?
ਕਰ ਸਕਦੇ।
ਇਨਸਾਫ ਦਿਵਾਉਣ ਵਾਸਤੇ ਨਾ, ਤੇ ਇਨਸਾਫ ਨਹੀਂ ਮਿਲੇ ਤਾਂ ਕੈਂਡਲ ਮਾਰਚ ਕੱਢਿਆ ਨਾ।
ਹਾਂਜੀ।
ਤੇ ਕਿਸ ਤਰ੍ਹਾਂ ਇਹ ਤਮਾਮ ਤਸਵੀਰ ਤੁਹਾਨੂੰ ਦਿਖਾ ਰਹੇ ਜਸਟਿਸ ਫੋਰ ਮਾਇਰਾ ਦੇ ਜੋ ਨਿਕਲੇ ਨੇ, ਮਾਇਰਾ ਨਾਮ ਹੈ, ਪਿੱਛੇ ਦੇਖ ਸਕਦੇ ਹੋ ਕਿ ਮਾਇਰਾ ਕੋ ਇਨਸਾਫ ਚਾਹੀਏ। ਤਸਵੀਰ ਦਿਖਾ ਰਿਹਾ ਕਿ ਮਾਇਰਾ ਨੂੰ ਇਨਸਾਫ ਚਾਹੀਦਾ, ਪਿੱਛੇ ਤਸਵੀਰ ਹੈ। ਇਹ ਵੱਡੇ ਵੱਡੇ ਹੋਰਡਿੰਗ ਜਿਹੜੇ ਫੜੇ ਹੋਏ ਨੇ, ਤਮਾਮ ਕੈਂਡਲ ਮਾਰਚ ਜਿਹੜਾ ਵਾ ਕੱਢਿਆ ਜਾ ਰਿਹਾ। ਤਸਵੀਰ ਦਿਖਾ ਰਹੇ ਹਾਂ ਕਿ ਜੋ ਕਾਤਲ ਹੈ, ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਗੁਲੇਰੀਆ ਜਿਹੜਾ ਪ੍ਰਿੰਸੀਪਲ ਦਾ ਬੋਰਡ ਇੱਥੇ ਲਗਾਇਆ ਗਿਆ, ਸਕੂਲ ਦੇ ਪ੍ਰਿੰਸੀਪਲ ਦਾ ਜਿਹੜਾ ਇੱਥੇ ਬੋਰਡ ਲੱਗਾ ਹੋਇਆ ਵਾ। ਇਹ ਤਸਵੀਰ ਕਿਤੇ ਨਾ ਕਿਤੇ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਸ਼ਰਮਸਾਰ ਕਰਨ ਦੀ ਗੱਲ ਕਰਦੀ ਹੈ। ਸ਼ਹਿਰ ਵਾਸੀਆਂ ਨੂੰ ਸ਼ਰਮਸਾਰ ਹੋ ਜਾਣਾ ਚਾਹੀਦਾ ਵਾ।
ਸਹੀ ਗੱਲ ਹੈ, ਨਿੱਕੀ ਜਿਹੀ ਬੱਚੀ ਗਈ ਹੈ, ਅੱਗੋਂ ਬੱਚੇ ਹੋਰ ਵੀ ਸਾਡੇ ਵੀ ਪੜ੍ਹਦੇ ਆ, ਲੜਕੇ ਵੀ ਲੜਕੀਆਂ, ਸਾਰੇ ਬੱਚੇ ਹੀ ਨੇ ਸਾਡੇ।
ਜੋ ਨਾਲ ਤੇ ਪ੍ਰਿੰਸੀਪਲ ਕਿੱਥੇ ਹੁਣ, ਕੀ ਕਹਿੰਦੀ ਪੁਲਿਸ?
ਕੁਝ ਨਹੀਂ ਕਹਿ ਸਕਦੇ ਜੀ ਪ੍ਰਿੰਸੀਪਲ ਲਈ।
ਹੈ ਕਿਤੇ ਪਕੜ 'ਚ ਨਹੀਂ ਆਇਆ ਹਾਲੇ?
ਨਹੀਂ ਜੀ, ਹਜੇ ਤੱਕ ਨਹੀਂ ਆਇਆ।
ਤੇ ਪਕੜਿਆ ਕਿਉਂ ਨਹੀਂ ਗਿਆ? ਇਹਨਾਂ ਦਾ ਸਕੂਲ ਮੈਨੇਜਮੈਂਟ ਹੈਗਾ, ਕਿੱਥੇ ਹੈ ਫਿਰ ਉਹ ਸ਼ਖਸ ਹੈ ਕਿੱਥੇ ਜਿਹਦੇ ਕਾਤਲ ਜਿਹਦਾ ਤੁਸੀਂ ਬੋਰਡ ਲਾਇਆ, ਕਿੱਥੇ ਆ?
ਕੋਈ ਤਾਂ ਸਪੋਰਟ ਕਰ ਰਹੇ ਨਾ ਉਹਨਾਂ ਨੂੰ।
ਇਹ ਜ਼ਿੰਮੇਵਾਰੀ ਇਹਦੀ ਬਣਦੀ ਸੀ, ਬੱਸ ਅੰਦਰ ਹੈ, ਬੱਚੀ ਅੰਦਰ ਗਈ ਹੈ ਤੇ ਸਕੂਲ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਸੀ, ਪਰਚਾ ਇਹਦੇ ਦਰਜ ਹੋ ਗਿਆ, ਗ੍ਰਿਫਤਾਰੀ ਕਿਉਂ ਨਹੀਂ?
ਇਹ ਤਾਂ ਪ੍ਰਸ਼ਾਸਨ ਨੂੰ ਪਤਾ ਨਾ ਕਿਉਂ ਨਹੀਂ ਆਇਆ ਹੱਥ 'ਚ ਉਹਨਾਂ ਦੇ।
ਪ੍ਰਸ਼ਾਸਨ ਜ਼ੀਰੋ ਹੈ। ਜਿਹੜੇ ਫਾਈਨੈਂਸ਼ੀਅਲੀ ਸਟਰੋਂਗ ਨੇ ਉਹਨਾਂ ਦੀ ਸੁਣਵਾਈ ਹੈ। ਸਾਡਾ 1000 ਬੰਦਾ ਫੀਕਾ ਉਹਨਾਂ ਮੂਹਰੇ, ਕਿਉਂਕਿ ਉਹ ਫਾਈਨੈਂਸ਼ੀਅਲੀ ਸਟਰੋਂਗ ਨੇ, ਅਰਬਾਪਤੀ ਨੇ। ਅਸੀਂ ਇੱਕ ਨਾਰਮਲ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ, ਸਾਡੀ ਕੋਈ ਸੁਣਵਾਈ ਨਹੀਂ, ਜ਼ੀਰੋ ਸੁਣਵਾਈ ਹੈ। ਨਾ ਸਾਡੀ ਥਾਣੇ 'ਚ ਸੁਣਵਾਈ ਹੈ, ਨਾ ਸਾਡੀ ਕਚਹਿਰੀਆਂ 'ਚ ਸੁਣਵਾਈ, ਅਸੀਂ ਕਿੱਥੇ ਜਾਈਏ ਜੀ?
ਸੀਐਮ ਮਾਨ ਸਾਹਿਬ ਤਾਂ ਰੈਲੀ ਕੱਢ ਕੇ ਚਲੇ ਗਏ, ਮਾਇਰਾ ਵਾਸਤੇ ਨਹੀਂ ਆ ਸਕਦੇ ਸੀਗੇ?
ਸਰ ਬਿਲਕੁਲ ਨਹੀਂ ਆਂਦਾ। ਸਿਰਫ ਹੁਣ ਦੇਖ ਲਓ ਤੁਸੀਂ, ਹੁਣ ਇਲੈਕਸ਼ਨ ਆ ਨਾ, ਹਲੇ ਵੀ ਨਹੀਂ ਕੋਈ ਆਇਆ ਸਾਡੇ ਕੋਲ ਵੀ ਤੁਹਾਨੂੰ ਇਨਸਾਫ ਦਿਵਾਨੇ। ਆ ਕੇ ਕਹਿ ਕੇ ਚੱਲ ਜਾਂਦੇ ਵੀ ਤੁਹਾਡੀ ਕਾਰਵਾਈ ਹੋਊਗੀ, ਕੋਈ ਨਹੀਂ। ਕੱਲ ਵੀ ਸਾਨੂੰ ਕਹਿ ਕੇ ਗਏ ਆ ਵੀ ਤੁਹਾਡੀ ਕਾਰਵਾਈ ਕੱਲ ਗ੍ਰਿਫਤਾਰੀਆਂ ਹੋ ਜਾਣਗੀਆਂ, ਹਲੇ ਤੱਕ ਇੱਕ ਵੀ ਗ੍ਰਿਫਤਾਰੀ ਦਿਖਾ ਦਿਓ ਤੁਸੀਂ ਅੰਦਰ ਹੋਈ ਹੋਵੇ।
ਗ੍ਰਿਫਤਾਰੀ ਕਿਉਂ ਨਹੀਂ ਹੋਈ? ਕੀ ਦੱਸਦੇ ਕੀ ਅੱਗੇ?
ਫਾਈਨੈਂਸ਼ੀਅਲੀ ਸਟਰੋਂਗ,
ਮਤਲਬ ਮੋਟੀ ਪਾਰਟੀ ਕਿਹਾ ਜਾ ਸਕਦਾ, ਪਾਰਟੀ ਅੱਗੇ ਬੱਚੀ ਦਾ ਕੋਈ ਵਜੂਦ ਨਹੀਂ ਹੈ।
ਬਸ ਅਸੀਂ ਨਾਰਮਲ ਹੈ, ਦੇਖ ਲਓ ਤੁਹਾਡੇ ਸਾਹਮਣੇ ਹੀ ਹੈ।
ਜੀ।
ਹਾਂ,
ਭਗਵੰਤ ਮਾਨ ਅੱਜ ਲਾਈਵ ਕਰਕੇ ਗਿਆ ਲੁਧਿਆਣੇ ਦੇ ਵਿੱਚ, ਲੁਧਿਆਣੇ ਦੇ ਵਿੱਚ ਲਾਈਵ ਕਰਕੇ ਗਿਆ ਭਗਵੰਤ ਮਾਨ। ਭਗਵੰਤ ਮਾਨ ਨੂੰ ਵੀ ਚਾਹੀਦਾ ਸੀ ਕਿ ਇੱਥੇ ਆਉਣਾ ਚਾਹੀਦਾ ਸੀ।
ਆਣਾ ਚਾਹੀਦਾ ਕਿ ਵੋਟਾਂ ਨਹੀਂ ਲੈਣੀਆਂ, ਵੋਟਾਂ ਪਹਿਲੇ ਹੱਥ ਨਾਲ ਤੋੜਨਗੇ।
ਵੋਟ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਆਮ ਬੰਦੇ ਬੈਠੇ ਹੋਏ ਨੇ, ਇਹਨਾਂ ਨੂੰ
ਹਾਂ, ਇਹ ਆਮ ਲੋਕ ਨਹੀਂ ਮੈਨੂੰ ਲੱਗਦਾ ਉਹਨਾਂ ਵਾਸਤੇ।
ਇਹ ਪੈਸਿਆਂ ਦੀ ਪਾਰਟੀ ਹੈ। ਹੁਣ ਇਹ ਪੈਸੇ ਪਿੱਛੇ ਪਾਰਟੀ ਨੂੰ ਬਚਾਇਆ ਜਾ ਰਿਹਾ।
ਸਪੋਰਟਰ ਇਹੀ ਹੈ ਕਿ ਮਿਨਿਸਟਰ ਦੀ ਜਾ ਹੈ।
ਲੋਕ ਤਾਂ ਨਹੀਂ ਗਿਆ ਹੋਣਾ ਕਿਤੇ, ਸੁਰੰਗ 'ਚ ਤਾਂ ਨਹੀਂ ਵੜ ਗਿਆ, ਗ੍ਰਿਫਤਾਰ ਹੋ ਸਕਦਾ ਹੈ।
ਗ੍ਰਿਫਤਾਰ ਸਰ
ਇਹਨਾਂ
ਨਹੀਂ ਗਿਆ ਸਰ, 2 ਦਿਨ ਪਹਿਲਾਂ ਉਹ ਸਪੀਕ ਦੇ ਰਿਹਾ ਤੁਹਾਡੇ ਹੀ ਚੈਨਲ ਦੇ ਉੱਤੇ, ਕਹਿ ਰਹੇ ਨੇ ਸਰ ਸਾਡੇ ਸਕੂਲ ਦੀ ਬੱਸ ਹੀ ਨਹੀਂ ਹੈਗੀ। ਕਹਿ ਰਹੇ ਸਾਡੇ ਸਕੂਲ ਦੀ ਬੱਸ ਹੀ ਨਹੀਂ ਹੈਗੀ।
ਕੀਤਾ ਸੀਗਾ।
ਸਾਡੇ ਸਕੂਲ ਦੀ ਬੱਸ ਹੀ ਨਹੀਂ, ਬੰਦਾ ਕਹਿ ਰਿਹਾ ਜੀ ਕਿ ਉਹ ਬੰਦੇ ਦੀ ਜੇ ਸਕੂਲ ਦੀ ਬੱਸ ਵਿੱਚ ਵੜ ਕੇ ਕਿਉਂ ਗਈ?
ਦੇ ਵਿੱਚ ਵੜ ਕਿੱਦਾਂ
ਬਿਲਕੁਲ ਇਹੀ ਸਵਾਲ ਹੈ ਸਰ। ਜੇ ਬੱਸ ਨੂੰ ਤੁਸੀਂ ਕਹਿ ਰਹੇ ਹੋ ਸਾਡੀ ਨਹੀਂ।
ਇਹ ਗੈਂਗਸਟਰ ਵੱਡੇ ਵੱਡੇ ਜਿਹੜੇ ਉਗਰਵਾਦੀ ਹੁੰਦੇ ਆ, ਉਹਨਾਂ ਨੂੰ ਫੜ ਲੈਂਦੇ 5 ਮਿੰਟ 'ਚ, ਤਾਂ ਇੱਕ ਸਿੰਪਲ ਪ੍ਰਿੰਸੀਪਲ ਨਹੀਂ ਇਹਨਾਂ ਤੋਂ ਫੜਿਆ ਜਾ ਰਿਹਾ, ਕਿਉਂਕਿ ਪਿੱਛੇ ਮੋਟੀ ਕਮੀ ਹੈਗੀ ਹੈ, ਕਿਉਂਕਿ ਮੁੰਜਾਲ ਗਰੁੱਪ ਹੀਰੋ ਗਰੁੱਪ ਹੈਗਾ ਵਾ।
ਸਾਡੀ ਪੰਜਾਬ ਪੁਲਿਸ ਦਾ ਇੰਨਾ ਨਹੀਂ ਹੈ ਕਿ ਇਨਸਾਫ ਦਿਵਾਇਆ ਜਾਵੇ। ਇੰਨੇ ਬੰਦਿਆਂ ਦਾ ਕੋਈ ਮੁੱਲ ਨਹੀਂ ਹੈ। ਜਿਹੜਾ ਬੰਦਾ ਬੈਠਾ ਘਰ-ਬਾਰ ਛੱਡ ਕੇ, ਜਿਨ੍ਹਾਂ ਦਾ ਬੱਚੇ ਨੂੰ ਹੋਇਆ ਡੈਥ, ਉਹਨੇ ਆਪਣੇ ਪਰਮਾਤਮਾ ਕੋਲੋਂ ਐ ਮੰਗੀ ਹੈ।
ਹਰ ਮਾਂ-ਬਾਪ ਨੂੰ ਜਦੋਂ ਬੱਚਾ ਚਲਾ ਜਾਂਦਾ ਤੇ ਕੈਂਡਲ ਮਾਰਚ ਹੀ ਰਹਿ ਜਾਂਦਾ ਵਾ।
ਹਾਂਜੀ, ਪਰ ਇਹਦਾ ਇਨਸਾਫ ਹੋਣਾ ਚਾਹੀਦਾ। ਜੇ ਨਾ ਹੋਇਆ, ਪਹਿਲਾਂ ਤਾਂ ਦੇਖੋ ਸਕੂਲ ਦੇ ਵਿੱਚ ਤੁਸੀਂ ਜਦੋਂ ਮਰਜ਼ੀ ਵੀਡੀਓ ਬਣਾਓ, ਅੰਦਰ ਕੈਮਰਾ ਲੈ ਕੇ ਜਾਓ, ਉੱਥੇ 20 40 ਬੱਸ, 20 30 ਬੱਸਾਂ ਅੰਦਰ ਹੁੰਦੀ ਹੈ ਜੀ। ਹੁਣ ਬੱਚੇ ਦੀ ਕੀ ਸੇਫਟੀ ਹੈ? ਹੁਣ ਡਰਾਈਵਰ ਨੂੰ ਅੱਜ ਕੱਲ੍ਹ ਤੁਹਾਨੂੰ ਪਤਾ ਬਿਮਾਰੀ ਹਰ ਬੰਦੇ ਨੂੰ ਹੈ। ਜੇ ਮੰਨ ਲਓ ਡਰਾਈਵਰ ਨੂੰ ਅਟੈਕ ਹੋ ਜਾਂਦਾ, ਮੰਨ ਲਓ ਅੱਜ ਇਹ ਵੀ ਹੋਇਆ, ਕੱਲ੍ਹ ਨੂੰ ਹੋਰ ਹੋ ਸਕਦਾ। ਹੁਣ ਉਹਦੇ ਨਾਲ ਕਿੰਨੇ ਜ਼ਖਮੀ ਹੋ ਜਾਣ, ਇਹਦੀ ਕੌਣ ਪ੍ਰਸ਼ਾਸਨ ਹੈ?
ਗੱਲ ਸਾਨੂੰ ਅੰਦਰੋਂ ਪਤਾ ਲੱਗਿਆ ਵੀ ਕਿਸੇ ਵੀ ਬੱਸ ਦੇ ਨਾਲ ਕੋਈ ਵੀ ਕੰਡਕਟਰ ਨਹੀਂ ਆਂਦਾ ਡਰਾਈਵਰ ਦੇ ਨਾਲ।
ਇਹ ਸਾਰਾ ਕੁਝ
ਇੱਕ ਬੱਸ ਨਹੀਂ, ਕਹਿੰਦੇ 10 ਬੱਸਾਂ ਇੱਦਾਂ ਦੀਆਂ ਵਾ ਜਿਨ੍ਹਾਂ ਨਾਲ ਕੰਡਕਟਰ ਹੀ ਨਹੀਂ ਆਂਦਾ। ਹੁਣ ਕੋਈ ਬੱਚਾ ਉਤਰਿਆ ਜਾਂ ਚੜਿਆ, ਬੱਸ ਡਰਾਈਵਰ ਨੂੰ ਕਿਵੇਂ ਪਤਾ ਲੱਗੂਗਾ ਵੀ ਉਤਰਿਆ ਜਾਂ ਚੜਿਆ, ਜਦ ਤੱਕ ਕੰਡਕਟਰ ਨਹੀਂ ਹੈਗਾ? ਆਪਾਂ ਨੂੰ ਕਾਰ 'ਚ ਬੈਠਿਆਂ ਨੂੰ ਨਹੀਂ ਪਤਾ ਲੱਗਦਾ ਆਪਣੇ ਪਿੱਛੇ ਕੋਈ ਹੈਗਾ। ਇੱਕ ਐਡੀ ਵੱਡੀ ਬੱਸ 'ਚ ਕਿਵੇਂ ਪਤਾ ਲੱਗੂਗਾ ਵੀ ਬੱਚਾ ਉਤਰਿਆ ਜਾਂ ਚੜਿਆ?
ਮਾੜਾ ਹੌਲੀ ਹੌਲੀ ਚੱਲੋ।
ਸਰ, ਅਸਲ 'ਚ ਇਹਨਾਂ ਨੇ ਬੱਸਾਂ ਬੁੱਸਾਂ ਠੇਕੇ ਤੇ ਦਿੱਤੀਆਂ ਹੋਈਆਂ।
ਭਗਵੰਤ ਮਾਨ ਜੀ ਆਮ ਲੋਕਾਂ ਦਾ ਕਹਿੰਦਾ ਮੈਂ ਕਾਕਾ ਹੈਗਾ ਜੀ, ਇਹ ਆਮ ਲੋਕਾਂ ਦਾ ਕਿੱਥੋਂ ਹੈਗਾ ਜੀ? ਇਹਨਾਂ ਨੂੰ ਆਉਣਾ ਚਾਹੀਦਾ, ਹਰ ਮੁੱਦੇ ਦੇ ਵਿੱਚ ਪੁੱਛਣਾ ਚਾਹੀਦਾ ਕਿ ਹਾਂ ਭਾਈ ਆਪਾਂ ਵੋਟਾਂ ਲੈਣੀਆਂ, ਵੋਟਾਂ ਲੈਣੀਆਂ ਜੀ। ਤੇ ਦੇਖੋ ਜੀ, ਸਾਰਿਆਂ ਨੇ ਆਮ ਆਦਮੀ ਪਾਰਟੀ ਬਣਾਈ ਹੈ ਕੋਈ ਮੁੱਦਾ ਦੇਖ ਕੇ, ਕੋਈ ਸੋਚ ਸਮਝ ਕੇ। ਜੇ ਹੁਣ ਆਪਾਂ ਕਮੇਡੀਅਨ ਕਰਨੀ, ਉਹਦਾ ਕੋਈ ਫਾਇਦਾ ਨਹੀਂ ਹੈ। ਹੁਣ ਇਹ ਕਮੇਡੀਅਨ ਵਾਲਾ ਕੰਮ ਹੈ। ਇਹ ਸਰਕਾਰ ਹੈ ਜੀ, ਅੱਗੇ ਵੀ ਸਰਕਾਰਾਂ ਨੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਹੈ। ਇਹ ਠੰਡ ਦੇ ਵਿੱਚ ਜਿੰਨੇ ਬੰਦੇ ਆ ਬੈਠੇ ਹੋਏ ਨੇ, ਇਹਨਾਂ ਦਾ ਸਾਰਿਆਂ ਦਾ ਹੱਕ ਹੈਗਾ ਕਿ ਭਾਈ ਇਹ ਕੁੜੀ ਨੂੰ ਇਨਸਾਫ ਦਿਵਾਉਣਾ ਚਾਹੀਦਾ। 48 ਤੋਂ 60 ਘੰਟੇ ਹੋ ਚੁੱਕੇ ਨੇ, ਹਾਲੇ ਤੱਕ ਕੋਈ ਸੁਣਵਾਈ ਨਹੀਂ ਹੈਗੀ ਹੈ। ਜੇ ਮੰਨ ਲਓ ਇੰਨੇ ਬੰਦੇ ਹੋਣ ਦੇ ਬਾਵਜੂਦ ਵੀ ਕੋਈ ਸੁਣਵਾਈ ਨਹੀਂ ਹੈ, ਤੇ ਸਾਡੇ ਲੋਕਾਂ ਦੀ ਕੀ ਸੁਣਵਾਈ ਹੈ ਇੱਥੇ?
ਭਾਜੀ, ਤੁਸੀਂ ਮੈਨੂੰ ਆਪ ਦੱਸੋ, ਤੁਸੀਂ ਇੰਨੇ ਕੇਸ ਕਵਰ ਕਰਦੇ ਹੋਵੋਗੇ ਪੂਰੇ ਲੁਧਿਆਣੇ ਦੇ, ਤੁਸੀਂ ਆਪ ਸੱਚ ਦੱਸਿਓ, ਐਡੀ ਵੱਡੀ ਪਾਰਟੀ ਮੁੰਜਾਲ ਜੀ, ਕਿ ਉਹਨਾਂ ਨੇ ਹਲੇ ਤੱਕ ਅਪਰੋਚ ਨਹੀਂ ਲਵਾਈ ਹੋਊਗੀ?
ਜ਼ੀਰੋ ਮੁੱਲ ਹੈ ਜੀ।
ਇਹ ਕੰਮ ਨਾ ਹੋਣ ਦਾ, ਜਿਹੜਾ ਪ੍ਰਸ਼ਾਸਨ ਕੰਮ ਨਹੀਂ ਕਰ ਪਾ ਰਿਹਾ, ਉਹ ਸਿਰਫ ਇਸ ਕਰਕੇ ਵੀ ਉੱਪਰੋਂ ਪ੍ਰੈਸ਼ਰ ਹੈ, ਉੱਪਰੋਂ ਪ੍ਰੈਸ਼ਰ ਹੈ। ਆਪਾਂ ਆਪਣੇ ਵੱਲੋਂ ਇੱਕ ਪੀਸਫੁਲ ਤਰੀਕੇ ਨਾਲ ਕਰ ਰਹੇ ਹਾਂ, ਹਾਲਾਂਕਿ ਸਾਨੂੰ ਉਮੀਦ ਘੱਟ ਆ ਕਿ ਜਿਹੜੀ ਪਾਰਟੀ ਨਾਲ ਅਸੀਂ ਸਾਹਮਣੇ ਲੜ ਰਹੇ ਹਾਂ, ਜੋ ਸਾਹਮਣੇ ਐਡੇ ਵੱਡੇ ਮੁੰਜਾਲਸ ਨਾਲ ਆਪਾਂ ਲੜ ਰਹੇ ਹਾਂ, ਮੈਨੂੰ ਲੱਗਦਾ ਨਹੀਂ ਕਿ ਇੰਨੀ ਛੇਤੀ ਹੱਲ ਹੋ ਪਾਊਗਾ। ਹਲੇ ਤਾਂ 2 ਹੀ ਦਿਨ ਹੋਏ ਨੇ। ਮੇਰੀ ਅੱਜ ਕਿਸੇ ਵਕੀਲ ਸਾਹਿਬਾਨ ਨਾਲ ਵੀ ਗੱਲ ਹੋਈ, ਉਹਨਾਂ ਨੇ ਸਾਨੂੰ ਕਿਹਾ ਕਿ ਤੁਹਾਡੇ ਪੀਸਫੁਲ ਪ੍ਰੋਟੈਸਟ ਨਾਲ ਕੁਝ ਨਹੀਂ ਹੋਣਾ, ਚਾਹੇ ਭਾਵੇਂ ਤੁਸੀਂ ਸਾਲ ਬੈਠੇ ਰਹੋ। ਉਹਨਾਂ ਨੇ ਸਗੋਂ ਸਾਨੂੰ ਹਿਦਾਇਤ ਦਿੱਤੀ ਕਿ ਤੁਸੀਂ ਹਾਈ ਕੋਰਟ ਜਾਓ, ਪਰ ਹੱਲੇ ਆਪਾਂ ਉਸ ਕੇਸ ਵੱਲ ਨਹੀਂ ਧਿਆਨ ਦੇ ਰਹੇ ਵੀ ਆਪਾਂ ਉਧਰਲੇ ਪਾਸੇ ਚੱਲਣਾ ਆ। ਆਪਣਾ ਸਿਰਫ ਇਹੀ ਹੈ ਕਿ ਹਾਂਜੀ, ਆਪਾਂ ਪੀਸਫੁਲ ਪ੍ਰੋਟੈਸਟ ਕਰਨੀ ਹੈ। ਸ਼ਾਇਦ ਕੋਈ ਹਿਊਮੈਨਿਟੀ ਦੇ ਗਰਾਊਂਡਸ ਤੇ ਉਹਨਾਂ ਦੀ ਅੱਖ ਖੁੱਲੇ ਕਿ ਨਹੀਂ, ਬੱਚੀ ਨੂੰ ਇਨਸਾਫ ਦੇ ਦੇਣਾ ਚਾਹੀਦਾ।
ਬਿਲਕੁਲ, ਇਹ ਤਸਵੀਰਾਂ ਮਾਇਰਾ ਵਾਸਤੇ ਹੈ ਜੋ ਤੁਹਾਨੂੰ ਦਿਖਾਈਆਂ ਜਾ ਰਹੀਆਂ ਕਿ ਕੈਂਡਲ ਮਾਰਚ ਜਿਹੜਾ ਇੱਥੋਂ ਕੱਢਿਆ ਜਾ ਰਿਹਾ। ਇਹ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿ ਡੀਪੀ ਗੁਲੇਰੀਆ ਅਜੇ ਤੱਕ ਗ੍ਰਿਫਤਾਰ ਨਹੀਂ ਹੋ ਪਾਇਆ, ਲੇਕਿਨ ਸਾਡੇ ਨਾਲ ਵੀਰ ਮੌਜੂਦ ਹੈ, ਗੱਲਬਾਤ ਕਰਦੇ ਆ। ਵੀਰੇ, ਕੈਂਡਲ ਮਾਰਚ ਕਿਉਂ ਕਰਨਾ ਪੈ ਜਾਂਦਾ? ਹਰ ਵਾਰ ਜਦੋਂ ਬੱਚੀ ਦਾ ਇਨਸਾਫ ਦੀ ਗੱਲ ਆਉਂਦੀ ਹੈ, ਕੈਂਡਲ ਮਾਰਚ ਜ਼ਰੂਰੀ ਹੋ ਜਾਂਦਾ।
ਸਰ, ਕੈਂਡਲ ਮਾਰਚ ਇਸ ਕਰਕੇ ਜ਼ਰੂਰੀ ਹੋ ਜਾਂਦਾ, ਸੁੱਤਾ ਪ੍ਰਸ਼ਾਸਨ ਨੂੰ ਜਗਾਉਣ ਲਈ ਇਹ ਸਭ ਚੀਜ਼ਾਂ ਕਰਨੀਆਂ ਬਹੁਤ ਜ਼ਰੂਰੀ ਨੇ। 4 ਦਿਨ ਹੋ ਗਏ ਅੱਜ ਬੱਚੀ ਦੀ ਮੌਤ ਹੋਈ ਨੂੰ ਜੀ, ਪਰ ਸਾਨੂੰ ਇਨਸਾਫ ਹਜੇ ਤੱਕ ਨਹੀਂ ਮਿਲਿਆ ਜੀ।
ਕਿੱਥੇ ਇਹ ਗੁਫਾ ਕਿਹੜੀ ਸੀਗੀ ਐਸੀ ਜਿੱਥੇ ਇਹ ਛੁਪ ਕੇ ਬਹਿ ਗਿਆ ਕਿ ਪ੍ਰਸ਼ਾਸਨ ਦੇ ਹੱਥ ਹੀ ਨਹੀਂ ਆ ਰਿਹਾ?
ਇਹ ਕਿਤੇ ਵੀ ਨਹੀਂ ਛੁਪ ਕੇ ਬੈਠਾ ਜੀ, ਇਹ ਆਪਣੇ ਘਰੇ ਹੀ ਬੈਠਾ ਬੰਦਾ, ਪਰ ਪ੍ਰਸ਼ਾਸਨ ਇੱਕ ਬਸ ਅਮੀਰ ਘਰਾਨਾ ਹੋਣ ਕਰਕੇ ਉਹਨਾਂ ਨੂੰ ਹੱਥ ਨਹੀਂ ਪਾ ਰਿਹਾ ਹੈਗਾ ਜੀ।
ਕਿ ਉਹ ਬੱਚੇ ਅਮੀਰ ਘਰਾਣੇ ਦੇਖਣੇ ਆ, ਕਿਤੇ ਬੱਚੀ ਦਾ ਕਤਲ ਦੇਖਣਾ ਵਾ? ਕਤਲ ਕੀਤਾ ਗਿਆ, ਸਕੂਲ ਦੀ ਡਿਉਢੀ ਦੇ ਵਿੱਚ ਕਤਲ ਹੋਇਆ, ਕਤਲ ਹੀ ਕਿਹਾ ਕਵਾਂਗਾ ਮੈਨੂੰ, ਕਿਉਂਕਿ
ਹੈ ਹੀ ਕਤਲ ਹੈ ਸਰ, ਕਤਲ ਹੀ ਹੈ ਇਹ। ਇਹ ਸਕੂਲ ਨੇ ਕਤਲ ਕੀਤਾ ਸਾਡੇ ਬੱਚੇ ਦਾ ਜੀ। ਜੇ ਸਕੂਲ ਦੀ ਐਡਮਿਨਿਸਟ੍ਰੇਸ਼ਨ ਠੀਕ ਹੋਵੇ ਤਾਂ ਉਹ ਇੱਥੇ ਆ ਕੇ ਸਾਡੇ ਨਾਲ ਖੜੇ, ਸਾਨੂੰ ਇਨਸਾਫ ਦਿਵਾਉਣ 'ਚ ਮਦਦ ਕਰੇ, ਪਰ ਸਕੂਲ ਵੱਲੋਂ ਔਰ ਪ੍ਰਸ਼ਾਸਨ ਵੱਲੋਂ ਸਾਨੂੰ ਦੋਨਾਂ ਪਾਸਿਓਂ ਕੋਈ ਮਦਦ ਨਹੀਂ ਮਿਲੀ ਹੈਗੀ।
ਲੇਕਿਨ ਕਿਹਾ ਜਾਂਦਾ ਕਿ ਇੱਕ ਬਿਆਨ ਤੁਸੀਂ ਸੁਣਿਆ ਹੋਊਗਾ, ਕਿਹਾ ਕਿ ਬੱਸਾਂ ਸਾਡੀਆਂ ਨਹੀਂ ਹੈ, ਪ੍ਰਧਾਨ ਦਾ ਹੋਰ ਕੋਈ ਹੈ, ਵੀ ਬੱਸਾਂ ਡਿਉਢੀ 'ਚ ਕੀ ਕਰਨ ਆ ਗਈਆਂ ਸੀਗੀਆਂ? ਵੀ ਮਤਲਬ ਕੋਈ ਗੈਂਗਸਟਰ ਗੱਡੀ ਲੈ ਕੇ ਆ ਜਾਵੇਗਾ, ਬੱਚੇ ਨੂੰ ਕਿਡਨੈਪ ਕਰ ਲੇਗਾ?
ਬਿਲਕੁਲ ਸਰ, ਇਹ ਸਕੂਲ ਵਾਲਿਆਂ ਦੀ ਨਲਾਇਕੀ ਹੈ ਜੀ, ਸਕੂਲ ਵਾਲਿਆਂ ਦੀ ਪੂਰੀ ਨਲਾਇਕੀ ਹੈ, ਤਾਂ ਜੋ ਅੰਦਰ ਬੱਸਾਂ ਇੱਕ ਕਾਤਲ ਬਣ ਕੇ ਘੁੰਮ ਰਹੀਆਂ। ਇਹ ਬੱਸਾਂ ਸਕੂਲ ਦੇ ਅੰਦਰ ਨਹੀਂ, ਇਸ ਪੂਰੇ ਸ਼ਹਿਰ ਦੇ ਵਿੱਚ ਇਹ ਬੱਸਾਂ ਕਾਤਲ ਬਣ ਕੇ ਘੁੰਮ ਰਹੀਆਂ। ਅੱਜ ਸਾਡੀ ਬੱਚੀ ਨਾਲ ਇਹ ਹੋਇਆ ਜੀ, ਕੱਲ ਕਿਸੇ ਨਾਲ ਵੀ ਕੁਝ ਵੀ ਹੋ ਸਕਦਾ ਜੇ ਇਸ ਚੀਜ਼ ਤੇ ਠੱਲ ਨਾ ਪਾਈ ਗਈ।
ਜੋ ਸਵਾਲ ਜਦੋਂ ਮੈਂ ਪੁੱਛਿਆ ਸਟਿੰਗ, ਜਦੋਂ ਪੁੱਛਿਆ ਕਿ ਕੈਮਰੇ ਕਿੱਥੇ ਲੱਗੇ ਨੇ ਕਿ ਲੱਗੇ, ਗੱਡੀ 'ਚ ਕੈਮਰਾ ਵੀ ਨਹੀਂਗਾ, ਨਾਲ ਕੰਡਕਟਰ ਕੋਈ ਵੀ ਨਹੀਂਗਾ ਨਾਲ।
ਕੁਝ ਵੀ ਨਹੀਂ ਹੈ ਸਰ ਜੀ, ਕੁਝ ਵੀ ਨਹੀਂ, ਸਿਰਫ ਇੱਕ ਡਰਾਈਵਰ ਹੈ, ਉਹ ਵੀ ਨਹੀਂ ਪਤਾ ਜੀ ਨਸ਼ੇ ਕਰਕੇ ਆਂਦੇ ਆ ਜਾਂ ਨਸ਼ੇ ਕਰਕੇ ਆਂਦੇ, ਕੋਈ ਪੁੱਛਣ ਵਾਲਾ ਨਹੀਂ ਹੈਗਾ ਜੀ ਉਹਨਾਂ ਨੂੰ।
ਵੀ ਨਹੀਂ ਹੈਗਾ।
ਬਸ ਸਕੂਲ ਵਾਲਿਆਂ ਨੂੰ ਫੀਸਾਂ ਲੈਣ ਦਾ ਪਤਾ ਹੈ, ਫੀਸ ਇੱਕ ਦਿਨ ਲੇਟ ਹੋ ਜਾਂਦੀ ਹੈ, ਮੈਸੇਜ ਆ ਜਾਂਦੇ ਆ ਜੀ ਫੀਸਾਂ ਜਮ੍ਹਾਂ ਕਰਾ ਦਿਓ, ਫੀਸਾਂ ਜਮ੍ਹਾਂ ਕਰਾ ਦਿਓ, ਪਰ ਰਿਸਪੌਂਸਿਬਿਲਟੀ ਦੇ ਨਾਮ ਤੇ ਕੋਈ ਕੁਝ ਨਹੀਂ ਹੈਗਾ ਜੀ ਇੱਥੇ।
ਫਿਰ ਰਿਸਪੌਂਸਿਬਿਲਟੀ ਇਹਨਾਂ ਸਿਰ ਤੋਂ ਝਾੜਦੇ ਕਿ ਪੱਲੇ ਕੋ ਝਾੜਦੇ ਆ? ਤੁਹਾਡੀ ਗੱਲ ਬਾਤ ਵਿੱਚ ਜਦੋਂ ਫੀਸ ਵਧਾਉਣ ਦੀ ਫਾਈਨ, ਫਾਈਨ ਤੇ ਫਾਈਨ ਲਾਉਂਦੇ ਨੇ, ਕਿ ਮਾਪਿਆਂ ਨੂੰ ਨੋਟਿਸ ਭੇਜ ਦਿੰਦੇ ਨੇ ਕਿ ਤੁਹਾਡਾ ਬੱਚਾ ਸਟੈਕ ਆਫ ਕਰ ਦਾਂਗੇ, ਕੱਢ ਦਾਂਗੇ, ਸਕੂਲੋਂ ਬਾਹਰ ਕੱਢ ਦਾਂਗੇ। ਐਤਕੀ ਕਿਉਂ ਕਾਰਵਾਈ ਮੈਨੇਜਮੈਂਟ ਕਿਉਂ ਸਪੋਰਟ ਕਰਦਾ?
ਸਰ, ਮੈਨੇਜਮੈਂਟ ਦੀ ਸਪੋਰਟ ਹੈ ਪ੍ਰਸ਼ਾਸਨ ਕਰ ਰਿਹਾ। ਪ੍ਰਸ਼ਾਸਨ ਨੂੰ ਪੈਸਾ ਮਿਲ ਗਿਆ ਹੋਣਾ ਹੀ ਆਪਣੇ ਹਿੱਸੇ ਦਾ, ਇਸ ਕਰਕੇ ਇਹ ਸਪੋਰਟ ਹੋ ਰਹੀ ਹੈ ਜੀ, ਕਿਉਂਕਿ ਪ੍ਰਿੰਸੀਪਲ ਆਪਣੇ ਘਰੇ ਬੈਠਾ ਹੈ। ਅੱਜ ਕੁਛ ਇੱਕ ਸਾਡੇ ਬੰਦਿਆਂ ਨੇ ਉਹਨੂੰ ਦੇਖਿਆ, ਸਵੇਰੇ ਪਾਰਕ ਦੇ ਵਿੱਚ ਸੈਰ ਕਰ ਰਿਹਾ ਜੀ ਉਹ ਮੌਜਾਂ ਨਾਲ, ਖੁੱਲਾ ਘੁੰਮਦਾ ਪਿਆ ਉਹ।
ਖੁੱਲਾ ਘੁੰਮਦਾ ਪਿਆ ਵਾ।
ਪੁਲਿਸ ਸਾਨੂੰ ਕਹਿ ਰਹੀ ਹੈ ਜੀ ਭਗੌੜਾ ਹੋ ਗਿਆ ਜੀ, ਭਗੌੜਾ ਹੋ ਗਿਆ ਉਹ।
ਲੇਕਿਨ ਵੀਰ, ਤੇ ਇੱਕ ਗੱਲ ਆ ਜਾਂਦੀ ਕਿ ਕਿਸੇ ਦੇ ਘਰੇ ਬੱਚੇ ਨਹੀਂ ਹੈਗੇ, ਕਿਸੇ ਧੀਆਂ ਨਹੀਂ ਹੈਗੀਆਂ, ਅਗਰ ਕੱਲ ਨੂੰ ਉਹਨਾਂ ਧੀਆਂ ਨਾ ਵਾਪਰ ਜਾਏ?
ਸਰ, ਅਸੀਂ ਉਹਨਾਂ ਲਈ ਹੀ ਸੜਕਾਂ ਤੇ ਉਤਰੇ ਆ ਜੀ, ਅਸੀਂ ਉਹਨਾਂ ਲਈ ਸੜਕਾਂ ਤੇ ਉਤਰੇ ਆ। ਜੋ ਸਾਡੀ ਬੱਚੀ ਨਾਲ ਘਟਨਾ ਵਾਪਰੀ, ਉਹ ਵਾਪਰ ਚੁੱਕੀ ਹੈ। ਅਸੀਂ ਆਪਣੀ ਬੱਚੀ ਨੂੰ ਵਾਪਸ ਨਹੀਂ ਲਿਆ ਸਕਦੇ, ਪਰ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਹੋਰ ਨਾਲ ਨਾ ਹੋਵੇ, ਇਸੇ ਲਈ ਅਸੀਂ ਅੱਜ ਦੀ ਡੇਟ ਦੇ ਵਿੱਚ ਇਹ ਸਭ ਕਰ ਰਹੇ ਹੋਏ।
ਹਾਂ,
ਬਹੁਤ ਸ਼ਾਂਤੀਮਈ ਢੰਗ ਨਾਲ ਰੋਸ ਮਾਰਚ ਆਪਦਾ ਕੱਢ ਰਹੇ ਹਾਂ। ਜੇ ਸਾਡੀ ਪ੍ਰਸ਼ਾਸਨ ਨੇ ਕੋਈ ਸੁਣਵਾਈ ਨਾ ਕੀਤੀ ਤਾਂ ਅਸੀਂ ਸੜਕਾਂ ਤੇ ਧਰਨੇ ਲਾਵਾਂਗੇ, ਸੜਕਾਂ ਦੇ ਉੱਤੇ ਬੈਠਾਂਗੇ, ਸੜਕਾਂ ਰੋਕਾਂਗੇ, ਟ੍ਰੈਫਿਕ ਰੋਕਾਂਗੇ।
ਲੇਕਿਨ ਦਿਲਰੋਜ਼ ਨੂੰ ਹਜੇ ਕੋਈ ਭੁੱਲਿਆ ਨਹੀਂ ਸੀਗਾ, ਮਿੱਟੀ ਮੂੰਹ 'ਚ ਪਾਈ ਗਈ ਸੀਗੀ, ਉਸ ਨੂੰ ਨਹੀਂ ਭੁੱਲਿਆ, ਹੁਣ ਮਾਇਰਾ ਦਾ ਕੇਸ ਆ ਗਿਆ।
ਇਹਦੇ ਉੱਤੇ ਠੱਲ ਪਾਣੀ ਬਹੁਤ ਜ਼ਰੂਰੀ ਹੈ। ਸਾਡੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਦੇ ਵੱਲ ਧਿਆਨ ਦਿੱਤਾ ਜਾਵੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਜੋ ਬਣਦੀ ਸਜ਼ਾ ਹੈ ਉਹ ਦਿੱਤੀ ਜਾਵੇ।
ਵੱਡੀ ਨਲਾਇਕੀ ਪੰਜਾਬ ਸਰਕਾਰ ਔਰ ਪੁਲਿਸ ਪ੍ਰਸ਼ਾਸਨ ਔਰ ਲੁਧਿਆਣਾ ਐਡਮਿਨਿਸਟ੍ਰੇਸ਼ਨ ਦੀ ਕੀ ਹੋ ਸਕਦੀ ਹੈ? ਜਿਹੜੀ ਬੱਚੀ ਨੂੰ ਮਾਰਿਆ ਗਿਆ ਸਕੂਲ ਦੇ ਅੰਦਰ, ਉਸ ਦੀ ਮਦਰ 4 ਦਿਨ ਹੋ ਗਏ ਘਰ ਵਿਲਾਪ ਕਰ ਲਈ ਏ। ਬੱਚੀ ਦੀ ਬਾਡੀ ਫੋਰਟਿਸ ਹਸਪੀਟਲ ਪਈ ਹੈ ਜੀ। ਪਿਓ 4 ਦਿਨ ਹੋ ਗਏ ਸੜਕਾਂ ਤੇ ਬੈਠਾ ਹੋਇਆ ਜੀ 7 ਨੰਬਰ ਥਾਣੇ ਤੇ। ਕੀ ਭਗਵੰਤ ਮਾਨ ਸਾਹਿਬ ਕੋਲ ਇੰਨਾ ਟਾਈਮ ਨਹੀਂ ਹੈਗਾ ਜੋ ਰੋਡ ਪ੍ਰਚਾਰ, ਰੋਡ ਸ਼ੋਅ ਕਰਨ ਲਈ ਲੁਧਿਆਣੇ ਆ ਸਕਦੇ ਆ? ਜਾਂ ਕਿਹੜਾ ਲੀਡਰ ਅੱਜ ਲੁਧਿਆਣੇ ਨਹੀਂ ਆਇਆ ਰੋਡ ਸ਼ੋਅ ਕਰਨ ਲਈ? ਸਭ ਵੋਟਾਂ ਦੀ ਪੋਲਿਟਿਕਸ ਹੈ, ਇਸ ਤੋਂ ਜ਼ਿਆਦਾ ਬੰਦੇ ਦੀ ਜਾਨ ਦੀ ਕੋਈ ਕੀਮਤ ਨਹੀਂ ਹੈ।
ਲੇਕਿਨ 7 ਨੰਬਰ ਥਾਣੇ ਦੇ ਬਾਹਰ ਹੀ ਮਜੀਠੀਆ ਆਇਆ ਸੀਗਾ ਪਿਛਲੀ ਸਾਈਡ ਤੇ, ਮਜੀਠੀਆ ਤੱਕ ਨਹੀਂ ਆ ਪਾਇਆ।
ਬਿਲਕੁਲ ਆਇਆ ਸੀ, ਬਿਲਕੁਲ ਆਇਆ ਸੀ ਜੀ, ਬਿਲਕੁਲ ਟਾਈਮ ਹੀ ਨਹੀਂ ਹੈਗਾ ਉਹਨਾਂ ਕੋਲ। ਉਹਨਾਂ ਦੀ ਨਜ਼ਰ ਸਿਰਫ ਵੋਟਾਂ ਤੇ ਹੈ।
ਬਿਲਕੁਲ, ਤਮਾਮ ਜਿਹੜੇ ਕੀ ਕਹਿ ਰਹੇ ਹੋ?
3 ਦਿਨ ਤੋਂ ਅਸੀਂ ਇੱਥੇ ਰੋਸ ਮਾਰਚ ਕਰਦੇ ਪਏ, ਬੜੇ ਸ਼ਾਂਤੀ ਪਿਆਰ ਨਾਲ ਬੈਠੇ ਹੋਏ ਹਾਂ। ਅਸੀਂ ਇੱਕੋ ਆਸ਼ਵਾਸਨ ਦੇ ਰਹੇ ਹਾਂ ਕਿ ਸਾਨੂੰ ਜਿਹੜਾ ਇਨਸਾਫ ਮਿਲੇ। ਹੁਣ ਬੇਟੀ ਨੂੰ ਜਦੋਂ 8:30 ਵਜੇ ਬੇਟੀ ਅੰਦਰ ਪਹੁੰਚੀ ਸੀਗੀ, 8:27 ਤੇ ਪ੍ਰਿੰਸੀਪਲ ਨੂੰ ਲੱਗਿਆ ਸੀ ਪਤਾ ਕਿ ਹਾਦਸਾ ਹੋ ਗਿਆ ਆ, ਲੇਕਿਨ ਪ੍ਰਿੰਸੀਪਲ ਨੇ ਕੋਈ ਵੀ ਉਹਨਾਂ ਦਾ ਮੈਨੇਜਰ ਬੰਦਾ ਬਾਹਰ ਨਹੀਂ ਆਇਆ, ਕੋਈ ਉਹਨਾਂ ਦਾ ਬੋਡੀਗਾਰਡ ਨਹੀਂ ਆਇਆ, ਕੋਈ ਨਹੀਂ ਆਇਆ। ਬੱਚੀ ਨੂੰ ਚੁੱਕਿਆ ਬੱਚਿਆਂ ਨੇ, ਛੋਟੇ ਛੋਟੇ ਚੱਕੇ ਬੱਚਿਆਂ ਨੇ। ਕਿ ਜਦੋਂ ਬੱਸ ਦੇ ਵਿੱਚ ਮੰਨ ਲਓ ਕੰਡਕਟਰ ਹੁੰਦਾ ਆ ਤੇ ਕੀ ਉਹ ਦਿਖਦਾ ਨਹੀਂ ਆ ਕਿ ਮੈਂ ਕੰਡਕਟਰ ਹੋਵਾਂ? ਕਿੱਥੇ ਸੀ ਬੱਸ ਦੇ ਉਸ ਟਾਈਮ? ਬੱਚੇ ਕੋਈ ਨਹੀਂ ਆਇਆ। ਇਹਨਾਂ ਨੇ ਵਾਸ਼ ਕਰਤਾ, ਸਾਰਾ ਸਾਫ਼ ਕਰਤਾ, ਸਬੂਤ ਮਿਟਾਏ ਗਏ। ਜਿਹੜੇ ਕੈਮਰੇ ਸੀਗੇ ਲੱਗੇ ਹੋਏ ਉਹ ਸਾਨੂੰ ਦਿਖਾਈ ਨਹੀਂ ਗਏ, ਤੋੜੇ ਨਹੀਂ ਗਏ, ਸਾਰੇ ਸਬੂਤ ਮਿਟਾਤੇ। ਕਿ ਪ੍ਰਸ਼ਾਸਨ ਸੁੱਤਾ ਜਿਸ ਟਾਈਮ? ਜਿਸ ਟਾਈਮ 3 ਦਿਨ ਤੋਂ ਅਸੀਂ ਸਭ ਕੁਝ ਕਰ ਰਹੇ ਹਾਂ, ਸ਼ਾਂਤਮਈ ਕਰ ਰਹੇ ਹਾਂ। ਅਸੀਂ ਚਾਹੁੰਦੇ ਸਾਨੂੰ ਇਨਸਾਫ ਮਿਲੇ। ਕਿ ਭਗਵੰਤ ਮਾਨ ਸਰਕਾਰ ਨੂੰ ਨਹੀਂ ਪਤਾ ਕਿ ਸਾਨੂੰ ਇਨਸਾਫ ਚਾਹੀਦਾ ਵਾ? ਕਿ ਅੱਜ ਕੱਲ੍ਹ ਵੋਟਾਂ ਇਲੈਕਸ਼ਨ ਚੱਲ ਰਹੇ ਆ, ਸਾਨੂੰ ਪੁਲਿਸ ਦਾ ਕੋਈ ਮਤਲਬ ਨਹੀਂ ਹੈ, ਸਾਨੂੰ ਇੱਕੋ ਜਿਹੇ ਸਾਨੂੰ ਇਨਸਾਫ ਮਿਲੇ। ਇਨਸਾਫ ਕਿੱਦਾਂ ਮਿਲੇਗਾ? ਜਦੋਂ ਸਰਕਾਰਾਂ ਸਾਡੀਆਂ ਚਾਹਣਗੀਆਂ, ਸਾਡੇ ਨਾਲ ਹੋਣਗੀਆਂ। ਪਹਿਲਾਂ ਰੋਜ਼ ਨੂੰ ਹੋਇਆ ਸੀਗਾ, ਹੁਣ ਸਾਡੀ ਬੱਚੀ ਨੂੰ ਹੋਇਆ। ਸਭ ਦੇ ਮਾਂ-ਬਾਪ ਆ, ਸਭ ਦੇ ਬੱਚੇ ਆ, ਕੀ ਕਿਸੇ ਦਾ ਹੱਕ ਨਹੀਂ ਬਣਦਾ ਕਿ ਅਸੀਂ ਇੱਦਾਂ ਕਰੀਏ? ਲੇਕਿਨ ਇਹਨਾਂ ਨੇ ਇਹੀ ਕੰਮ ਕੀਤਾ, ਹਰ ਹਰ ਵਕਤ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਬਸ ਇਨਸਾਫ ਮਿਲੇ, ਇਨਸਾਫ ਮਿਲੇ ਬਸ।
ਵਿਸ਼ਾਲ ਜੀ, ਤੁਸੀਂ ਸਾਡੇ ਇੰਨੇ ਸਿਆਣੇ ਬੰਦੇ ਹੋ। ਮੈਂ BCM school ਦੇ ਮੇਰਾ ਬੇਟਾ ਵੀ ਪੜ੍ਹਦਾ। ਮੈਂ ਇਹਨੂੰ ਅਗਸਤ ਦੇ ਮਹੀਨੇ ਪ੍ਰਿੰਸੀਪਲ ਨੂੰ ਕਿਹਾ ਕਿ ਸਕੂਲ ਦੇ ਅੰਦਰ ਬੱਸਾਂ ਨਹੀਂ ਚੱਲਣੀ ਚਾਹੀਦੀਆਂ। ਇਹਨੇ ਸਾਡੀ ਗੱਲ ਇੱਕ ਕੰਨ ਚੋਂ ਸੁਣ ਕੇ ਦੂਜੇ ਕੰਨ ਚੋਂ ਕੱਢੀ ਆ। ਮੈਨੂੰ ਪਰਸਨਲ ਤਾਂ ਇੰਨਾ ਜ਼ਿਆਦਾ ਰੋਸ਼ ਹੈ ਕਿ ਇਹਨੂੰ ਮੈਂ ਇਸ ਗੱਲ ਦੀ ਚੇਤਾਵਨੀ ਦਿੱਤੀ ਇਹਦੇ ਰੂਮ 'ਚ ਜਾ ਕੇ ਅਗਸਤ ਦੇ ਮਹੀਨੇ। ਮੈਨੂੰ ਅਗਸਤ ਦੇ ਮਹੀਨੇ ਕਿਹਾ ਕਿ ਸਰ, ਸਕੂਲ ਦੇ ਅੰਦਰ ਇਹ ਕੋਈ ਹਾਈਵੇ ਨਹੀਂ ਹੈ, ਇਹ ਹਾਈਵੇ ਨਹੀਂ ਹੈ, ਇਹ ਇੱਕ ਸਕੂਲ ਇੱਕ ਤੁਹਾਡੀ ਪ੍ਰਾਈਵੇਟ ਪ੍ਰਾਪਰਟੀ ਹੈ ਦੇ ਮਾਲਕ ਤੁਸੀਂ ਹੋ ਤੇ ਤੁਸੀਂ ਧਿਆਨ ਰੱਖਣਾ ਬੱਚਿਆਂ ਦਾ। ਸਰ, ਉਹਦੀ ਕੁੜੀ ਨਹੀਂ ਮਰੀ, ਸਾਡੇ ਬੱਚੇ ਵੀ ਮਰੇ ਨੇ। ਮੈਨੂੰ ਸਰ ਬਹੁਤ ਕਲਪਨਾ, ਜਦ ਤੱਕ ਗ੍ਰਿਫਤਾਰ ਨਹੀਂ ਹੋਏਗਾ ਮੈਂ ਅਨਸ਼ਨ ਤੇ ਬਹਿ ਜਾਣਾ।
ਸਰ, ਮਾਨਯੋਗ ਹਾਈ ਕੋਰਟ ਦੀ ਸੇਫ ਵਾਹਨ ਪਾਲਿਸੀ 2013 ਚ ਆਈ ਸੀ, ਉਹ ਕਿੱਥੇ ਇੰਪਲੀਮੈਂਟ ਹੋਈ ਹੈ? ਪਹਿਲਾਂ ਮੈਨੂੰ ਇਹ ਦੱਸ ਦਿਓ ਸਰ। ਉਹ ਕਾਗਜ਼ਾਂ ਦੇ ਵਿੱਚ ਆ। ਪਹਿਲਾ ਪੁਆਇੰਟ, ਫੀਮੇਲ ਅਟੈਂਡੈਂਟ ਹੋਣੀ ਜ਼ਰੂਰੀ ਹੈ ਜੇ ਇੱਕ ਲੜਕੀ ਵਿੱਚ ਬੈਠੀ ਹੈ ਤਾਂ ਵੀ। ਬਿਲਕੁਲ ਵੀ ਨਹੀਂ ਸੀਗੀ ਕੋਈ, ਠੀਕ ਆ। ਉਸ ਤੋਂ ਬਾਅਦ ਬੱਸ 'ਚ ਕੈਮਰੇ ਹੋਣੇ ਜ਼ਰੂਰੀ ਨੇ, ਕੋਈ ਕੈਮਰਾ ਨਹੀਂ ਸੀ ਬੱਸ ਦੇ ਵਿੱਚ ਸਰ। ਫਿਟਨੈਸ ਸਰਟੀਫਿਕੇਟ ਐਕਸਪਾਇਰ ਹੋਏ ਹੋਏ ਨੇ ਸਰ। ਇਸ ਲਈ ਕੀ ਕਰ ਰਹੀ ਹੈ ਸਰਕਾਰ ਸਰ? ਇਹਦਾ ਮਤਲਬ ਕੌਂਸਲਰ ਦੇ ਵੋਟਾਂ 'ਚ ਬਿਜ਼ੀ ਨੇ ਸਾਰੇ।
ਪਿੱਛੇ ਬੈਕ ਬੜੀ ਵੱਡੀ ਹੈਗੀ ਹੈ ਜਿਹੜੀ ਇਹਨੂੰ ਬਚਾ ਰਹੀ ਹੈ। ਇਹ ਗੁਲੇਰੀਆ ਜਿਹੜਾ ਨਾ ਆਪਣੇ ਆਪ ਨੂੰ ਸੀਐਮ ਸਮਝ ਬੈਠਾ ਜੀ ਹੈ, ਇਹਦੇ ਪਿੱਛੇ ਇਹਨੂੰ ਬਚਾ ਰਹੀ ਇੱਕ ਬੈਕ ਜਿਹੜੀ ਵਿਚਾਰੀ ਤੁਸੀਂ ਸਾਰੇ ਜਾਣਦੇ ਹੋ ਤੇ ਬੈਕ ਕਿਹਦੀ ਹੈਗੀ ਹੈ। ਇੱਕ ਵੱਡਾ ਗਰੁੱਪ ਹੈ ਜਿਹੜਾ ਇਹਨੂੰ ਬਚਾ ਰਿਹਾ ਹੈਗਾ।
ਸਰ, ਅਸੀਂ ਬੱਚੀ ਖੋਈ ਹੈ, ਅਸੀਂ ਲਾਸਟ ਤੱਕ ਲੜਾਂਗੇ, ਲਾਸਟ ਤੱਕ।
ਇੰਨਾ ਵੱਡਾ ਸਕੂਲ ਹੈ ਜਿੱਥੇ 6500 ਬੱਚਾ ਪੜ੍ਹਦਾ ਆ। ਜੇ ਤੁਸੀਂ 6500 ਬੱਚੇ ਨੂੰ ਪੜ੍ਹਾਉਂਦੇ ਪਏ ਹੋ, ਉਹਦੀ ਸਿੱਖਿਆ ਨਹੀਂ ਹੈਗੀ, ਉਹ ਸਕੂਲ ਕਿਸ ਕੰਮ ਦਾ? ਸਕੂਲ ਨੂੰ ਬੰਦ ਕੀਤਾ ਜਾਵੇ।
ਅੱਗੇ ਚਲੋ। ਥਾਣਾ ਡਿਵੀਜ਼ਨ ਨੰਬਰ 7 ਦੇ SHO Harjeet Singh ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ। ਇੱਕ ਪਾਸੇ ਅਮਾਇਰਾ ਦੇ ਜੋ ਪਰਿਵਾਰ ਦੇ ਸੀਗੇ ਤੇ ਜੋ ਉੱਥੇ ਦੇ Parents ਸੀਗੇ, ਉਹਨਾਂ ਨੇ ਕੈਂਡਲ ਮਾਰਚ ਕੱਢਿਆ। ਸਰ, ਹੈ ਕੀ ਪੂਰਾ ਮਾਮਲਾ? ਕੈਂਡਲ ਮਾਰਚ ਕਰਿਆ, ਕਹਿੰਦੇ ਦੋਸ਼ੀ ਦੀ ਹਜੇ ਤੱਕ ਡੀਪੀ ਗੁਲੇਰੀਆ ਦੀ ਗ੍ਰਿਫਤਾਰੀ ਨਹੀਂ ਹੋ ਪਾਈ ਹੈ, ਕਿਸ
ਇਹਨਾਂ ਵੱਲੋਂ ਕੈਂਡਲ ਮਾਰਚ ਕੀਤਾ ਜਾ ਰਿਹਾ। ਗ੍ਰਿਫਤਾਰੀ ਬਾਰੇ ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਅਜੇ ਅਸੀਂ ਪੂਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹਨਾਂ ਦੀ। ਡਰਾਈਵਰ ਜਿਹੜਾ ਉਹ ਗ੍ਰਿਫਤਾਰ ਕਰ ਲਿਆ, ਗੱਡੀ ਬਰਾਮਦ ਕਰ ਲਈ ਹੈ। ਮੁੱਢਲੀ ਜਿਹੜੀ ਤਫਤੀਸ਼ ਪੂਰੀ ਕਰ ਲਈ, ਅੱਗੋਂ ਜਿਹਨੇ ਜਿਹੜੇ ਦੋਸ਼ੀ ਉਹਨਾਂ ਬਾਰੇ ਪੂਰੀ ਡੂੰਘਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ। ਜਿਹਦਾ ਜਿਹਦਾ ਵੀ ਰੋਲ ਸਾਹਮਣੇ ਆਏਗਾ, ਕਾਰਵਾਈ ਕੀਤੀ ਜਾਵੇਗੀ।
ਲੇਕਿਨ ਪਰਿਵਾਰ ਦੇ ਜੋ ਜੀ ਸੀਗੇ ਜਿਹੜੇ ਉੱਥੇ ਜਾ ਰਹੇ ਸੀਗੇ, ਉਹਨਾਂ ਨੇ ਕਿਹਾ ਕਿ ਉਹ ਮੋਟੀ ਫਰਮ ਹੈ, ਇਸ ਕਰਕੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ, ਇਹੋ ਜਿਹੀ ਕੋਈ ਗੱਲਬਾਤ
ਗ੍ਰਿਫਤਾਰ ਕਰ ਲਿੱਤੇ ਜਾਣਗੇ ਇਨ ਪਾਰਟ ਆਫ ਇਨਵੈਸਟੀਗੇਸ਼ਨ ਤੋਂ ਬਾਅਦ ਜੋ ਵੀ ਸਾਹਮਣੇ ਆਉਂਦਾ।
ਇਨਵੈਸਟੀਗੇਸ਼ਨ ਜਦੋਂ ਪੂਰੀ ਹੋ ਗਈ, ਤੱਥਾਂ ਦੇ ਆਧਾਰ ਤੇ ਜਦੋਂ ਇਨਵੈਸਟੀਗੇਸ਼ਨ ਪੂਰੀ ਹੋ ਗਈ, ਤੁਹਾਨੂੰ ਗ੍ਰਿਫਤਾਰ ਕਰ ਲਿਆ ਜਾਊਗਾ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਕਾਬਿਲ ਅਫਸਰ ਨੇ, 7 ਨੰਬਰ ਦੇ ਕਈ ਕੇਸ ਇਹਨਾਂ ਨੇ ਸੋਲਵ ਕੀਤੇ ਨੇ, ਲੇਕਿਨ ਪਾਰਟ ਆਫ ਇਨਵੈਸਟੀਗੇਸ਼ਨ ਦਾ ਹਿੱਸਾ ਵਾ, ਇਨਵੈਸਟੀਗੇਸ਼ਨ ਜਿਹੜੀ ਕੀਤੀ ਜਾ ਰਹੀ ਹੈ, ਉਸ ਤੋਂ ਬਾਅਦ ਜੋ ਵੀ ਇਹਦੇ ਤੱਥ ਸਾਹਮਣੇ ਆਣਗੇ, ਉਹ ਦੋਸ਼ੀ ਜਿਹੜੇ ਬਖਸ਼ੇ ਨਹੀਂ ਜਾਣਗੇ, ਉਹਨਾਂ ਦੀ ਗ੍ਰਿਫਤਾਰੀ ਜਲਦ ਕੀਤੀ ਜਾਊਗੀ। ਇਹ ਕੈਂਡਲ ਮਾਰਚ ਜਿਹੜੇ ਨੇ ਤਮਾਮ ਜਿਹੜੇ ਨੇ Parents ਜਿਹੜੇ ਹੈਗੇ ਨੇ ਉਹ ਕਰਦੇ ਪਏ ਨੇ, ਕਿਉਂਕਿ ਇਨਸਾਫ ਮੰਗਣਾ ਹੁਣ ਪੰਜਾਬ ਦੀ ਸੜਕਾਂ ਦੇ ਉੱਤੇ ਕਰਨਾ ਪੈਂਦਾ ਕਿ ਅਮਾਇਰਾ ਜਿਹੜੀ ਹੈ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਜੋ ਚਲੀ ਗਈ ਹੈ, ਲੇਕਿਨ ਉਸ ਨੂੰ ਇਨਸਾਫ ਦਿਵਾਉਣ ਵਾਸਤੇ ਇਹ ਪੂਰਾ ਪੂਰਾ ਕੈਂਡਲ ਮਾਰਚ ਜਿਹੜਾ ਕੱਢਿਆ ਜਾ ਰਿਹਾ। ਹੁਣ ਦੇਖਦੇ ਹਾਂ ਕਿ ਇਹਦੇ ਵਿੱਚ ਕਾਰਵਾਈ ਜਿਹੜੀ ਹੈ ਕੀ ਹੁੰਦੀ ਹੈ, ਕਿ ਗ੍ਰਿਫਤਾਰੀ ਡੀਪੀ ਗੁਲੇਰੀਆ ਦੀ ਹੁੰਦੀ ਹੈ ਕਿ ਨਹੀਂ ਹੁੰਦੀ। ਕੈਂਡਲ ਮਾਰਚ ਤਾਂ ਇੱਕ ਪੂਰੇ ਪ੍ਰਸ਼ਾਸਨ Parents ਵੱਲੋਂ ਕੱਢਿਆ ਜਾ ਰਿਹਾ, ਹੁਣ ਗ੍ਰਿਫਤਾਰੀ ਦੇਖਦੇ ਹਾਂ ਕਦੋਂ ਹੁੰਦੀ ਹੈ। ਲੁਧਿਆਣਾ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਵਿਸ਼ਾਲ ਕਪੂਰ, Ludhiana Live.